ਸਤਿ ਸ਼੍ਰੀ ਅਕਾਲ, ਮੇਰਾ ਨਾਮ ਅੰਤਰਪ੍ਰੀਤ ਸਿੰਘ ਹੈ। ਮੈਂ ਕੈਨੇਡਾ ਤੋਂ ਆਇਆ ਤੇ ਸਪੈਸ਼ਲੀ ਮੈਂ ਇੱਥੇ ਲੇਜ਼ਿਕ ਸਰਜਰੀ ਕਰਕੇ ਆਇਆ ਸੀਗਾ, ਕਿਉਂਕਿ ਮੈਨੂੰ ਆਈਜ਼ ਦੇ ਵਿੱਚ ਬਹੁਤ ਸਾਰੀ ਪ੍ਰੋਬਲਮਸ ਆ ਰਹੀਆਂ ਸੀ ਤੇ ਮੇਰੇ ਵਰਕ ਲਾਈਫ ਕਰਕੇ ਮੈਨੂੰ ਸਪੈਕਸ ਲਗਾਉਣ 'ਚ ਬਹੁਤ ਪ੍ਰੋਬਲਮ ਸੀਗੀ। ਸੋ ਮੈਂ ਡਿਸਾਈਡ ਕੀਤਾ ਕਿ ਮੈਂ ਸਰਜਰੀ ਕਰਵਾਉਣੀ ਆ ਤੇ ਮੈਨੂੰ ਬਹੁਤ ਲੋਕਾਂ ਨੇ ਰਿਕਮੈਂਡ ਕੀਤਾ ਕਿ Mitra Eye Hospital ਟਰਾਈ ਕਰੋ। ਤੇ ਫਿਰ ਮੈਂ ਇਹਨਾਂ ਬਾਰੇ ਰਿਸਰਚ ਕੀਤੀ ਤੇ ਗੂਗਲ ਰਿਵਿਊਜ਼ ਦੇਖੇ ਤੇ ਪੂਰੇ ਨਾਰਥ ਇੰਡੀਆ ਦੇ ਵਿੱਚ I don't think so ਕਿ ਇੱਦਾਂ ਦੀ ਸਰਜਰੀ ਔਰ ਲੇਟੈਸਟ ਟੈਕਨੋਲੋਜੀ ਕਿਸੇ ਕੋਲ ਮਿਲੀ ਮੈਨੂੰ। So I decided to be here and staff ਨੇ ਬਹੁਤ ਜ਼ਿਆਦਾ ਟੇਕ ਕੇਅਰ ਕੀਤੀ। ਐਕਸਪੀਰੀਅੰਸ ਮੇਰਾ ਬਹੁਤ ਵਧੀਆ ਸੀ ਤੇ ਇਹਨਾਂ ਨੇ ਅਹ, ਮੈਨੂੰ ਰਿਕਮੈਂਡ ਕੀਤਾ ਕਿ ਤੁਸੀਂ ਵੇਵਲਾਈਟ ਪਲੱਸ ਟੈਕਨੋਲੋਜੀ ਕਰਵਾਓ। ਸੋ ਉਹ ਸੀਗੀ ਵੀ A I ਦੇ ਨਾਲ ਤੇ ਕੰਟਿਊਰਾ ਤੋਂ ਵੀ ਬਹੁਤ ਵਾਸਟ ਸੀਗੀ ਤੇ ਵੈਰੀ ਕੰਫਰਟੇਬਲ। ਤੇ ਆ ਮੇਰਾ ਅੱਜ ਥਰਡ ਡੇ ਆ। After recovery I feel really good, my vision is really really sharp. ਤੇ ਮੈਂ ਸਾਰਿਆਂ ਨੂੰ ਇੱਕ ਰਿਕਮੈਂਡ ਕਰਦਾ ਕਿ ਜੇ ਕੋਈ ਸਰਜਰੀ ਕਰਵਾਉਣਾ ਚਾਹੁੰਦਾ ਵੇਵਲਾਈਟ A I technology ਦੇ ਨਾਲ ਤੇ ਜ਼ਰੂਰ Mitra Eye Hospital ਜ਼ਰੂਰ ਆਓ। Thank you.